ਗੈਂਗਸਟਰ Lucky Patial ਕਹਿਣ ਵਾਲੇ ਇੱਕ ਸ਼ਖਸ ਨੇ ਸਾਡੇ ਸੀਨੀਅਰ ਪੱਤਰਕਾਰ ਦੇ ਨਾਲ ਗੱਲਬਾਤ ਕੀਤੀ ਹੈ ਤੇ ਦਾਅਵਾ ਕੀਤਾ ਹੈ ਕਿ ਨਿਸ਼ਾਨਾ ਗੀਤਕਾਰ ਬੰਟੀ ਬੈਂਸ ਹੀ ਸੀ ਅਤੇ ਨਾਲ ਹੀ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਅੱਗੇ ਵੀ ਨਿਸ਼ਾਨਾ ਇਹ ਗੀਤਕਾਰ ਬੰਟੀ ਬੈਂਸ ਹੀ ਰਹਿਣ ਵਾਲਾ ਹੈ। ਜੀ ਹਾਂ, ਸਾਡੇ ਪੱਤਰਕਾਰ ਦੇ ਨਾਲ ਇੱਕ ਅਜਿਹੇ ਸ਼ਖਸ ਨੇ ਗੱਲਬਾਤ ਕੀਤੀ ਹੈ ਜਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਮੈਂ ਗੈਂਗਸਟਰ Lucky Patial ਬੋਲਦਾ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ PTC News ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਜੋ ਸ਼ਖਸ ਖੁਦ ਨੂੰ Lucky Patial ਦੱਸ ਰਿਹਾ ਹੈ, ਇਹ Lucky Patial ਹੈ ਜਾਂ ਨਹੀਂ।
ਵਿਦੇਸ਼ਾਂ 'ਚ ਹੈ ਜਿਸ ਦਾ ਟਿਕਾਣਾ, ਕੰਮ ਜਿਸ ਦਾ ਵਾਰਦਾਤਾਂ ਕਰਵਾਉਣਾ, ਹੋਟਲ ਮਾਲਕ ਜਾਂ ਬੰਟੀ ਬੈਂਸ, ਕੌਣ ਸੀ ਅਸਲ ਨਿਸ਼ਾਨਾ ਜਿਸ ਦੀ ਪੁਲਿਸ ਤੇ ਏਜੰਸੀਆਂ ਕਰ ਰਹੀਆਂ ਨੇ ਭਾਲ? ਖੁਦ ਨੂੰ ਉਹੀ Lucky Patial ਦੱਸਣ ਵਾਲੇ ਸ਼ਖਸ ਨੇ PTC News ਨਾਲ ਕੀਤੀ ਗੱਲਬਾਤ। ਜੀ ਹਾਂ, ਪੰਜਾਬ ਦਾ ਮੋਸਟ ਵਾਂਟਡ ਚੋਟੀ ਦਾ ਗੈਂਗਸਟਰ, ਪਿਛਲੇ ਕੁਝ ਸਾਲਾਂ 'ਚ ਹੋਈਆਂ ਵੱਡੀਆਂ ਵਾਰਦਾਤਾਂ 'ਚ ਬੋਲਦਾ ਹੈ ਜਿਸ ਦਾ ਨਾਮ ਗੌਰਵ ਪਟਿਆਲ ਉਰਫ Lucky Patial, ਜੋ ਇਸ ਸਮੇਂ ਵਿਦੇਸ਼ 'ਚ ਬੈਠ ਕੇ ਬੰਬੀਹਾ ਗੈਂਗ ਚਲਾ ਰਿਹਾ ਹੈ, ਜੋ ਕਦੇ ਸਿਆਸਤ ਦੀ ਦੁਨੀਆ 'ਚ ਪੈਰ ਰੱਖਣਾ ਚਾਹੁੰਦਾ ਸੀ, ਸਟੂਡੈਂਟ ਪੋਲਿਟਿਕਸ 'ਚ ਕਾਫੀ ਸਰਗਰਮ ਸੀ, ਪਰ ਜੁਰਮ ਦੀਆਂ ਰਾਹਾਂ ਤੇ ਅਜਿਹਾ ਤੁਰਿਆ ਕਿ ਹੁਣ ਇੱਕ ਮੋਸਟ ਵਾਂਟਡ ਗੈਂਗਸਟਰ ਬਣ ਚੁੱਕਿਆ ਹੈ, ਜਿਸ ਦਾ ਨਾਮ ਸੂਬੇ ਦੀ ਇੱਕ ਹੋਰ ਵੱਡੀ ਵਾਰਦਾਤ 'ਚ ਨਿਕਲ ਕੇ ਸਾਹਮਣੇ ਆ ਰਿਹਾ ਹੈ। ਜੀ ਹਾਂ, ਮੰਨਿਆ ਜਾ ਰਿਹਾ ਕਿ ਗਾਇਕਾਂ ਤੋਂ ਬਾਅਦ ਹੁਣ ਗੈਂਗਸਟਰਾਂ ਦੀ ਰਡਾਰ ਤੇ ਨੇ ਗੀਤਕਾਰ, ਤੇ Lucky Patial ਦੀ ਰਡਾਰ ਤੇ ਹੈ ਮਸ਼ਹੂਰ ਗੀਤਕਾਰ ਬੰਟੀ ਬੈਂਸ। ਦਰਅਸਲ ਮੋਹਾਲੀ ਦੇ ਸੈਕਟਰ ਉਨਾਸੀ 'ਚ ਇੱਕ ਰੈਸਟੋਰੈਂਟ ਤੇ ਰਾਤ ਦੇ ਸਮੇਂ ਫਾਇਰਿੰਗ ਹੁੰਦੀ ਹੈ। ਇਸ ਵਾਰਦਾਤ ਨੂੰ ਬੰਟੀ ਬੈਂਸ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ, ਕਿਉਂਕਿ ਜਿਸ ਰੈਸਟੋਰੈਂਟ ਤੇ ਗੋਲੀਆਂ ਚੱਲੀਆਂ, ਕੁਝ ਸਮਾਂ ਪਹਿਲਾਂ ਬੰਟੀ ਬੈਂਸ ਉਸੇ ਰੈਸਟੋਰੈਂਟ 'ਚ ਮੌਜੂਦ ਸੀ। ਬਕਾਇਦਾ ਉਸ ਵੱਲੋਂ ਇਸ ਰੈਸਟੋਰੈਂਟ ਤੋਂ ਇੱਕ ਰੀਲ ਵੀ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਗਈ ਸੀ, ਜਿਸ ਤੋਂ ਕੁਝ ਹੀ ਦੇਰ ਬਾਅਦ ਇਸ ਰੈਸਟੋਰੈਂਟ ਤੇ ਗੋਲੀਆਂ ਚੱਲ ਗਈਆਂ। ਗੋਲੀਆਂ ਚਲਾਉਣ ਵਾਲੇ ਨੂੰ ਤਾਂ ਪੁਲਿਸ ਨੇ ਕਾਬੂ ਵੀ ਕਰ ਲਿਆ। ਇਹ ਕਿਹਾ ਜਾਣ ਲੱਗਿਆ ਕਿ ਨਿਸ਼ਾਨਾ ਅਸਲ 'ਚ ਬੰਟੀ ਬੈਂਸ ਨਹੀਂ, ਸਗੋਂ ਹੋਟਲ ਦਾ ਮਾਲਕ ਸੀ। ਇਸ ਵਾਰਦਾਤ ਤੋਂ ਕੁਝ ਦਿਨ ਬਾਅਦ ਇੱਕ ਸ਼ਖਸ ਵੱਲੋਂ PTC News ਦੇ ਸੀਨੀਅਰ ਪੱਤਰਕਾਰ ਦਲਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ। ਇਸ ਸ਼ਖਸ ਦਾ ਕਹਿਣਾ ਸੀ ਕਿ ਬਾਈ, ਮੈਂ Lucky Patial ਬੋਲਦਾ। ਜੀ ਹਾਂ, ਸਾਡੇ ਸਹਿਯੋਗੀ ਦਲਜੀਤ ਸਿੰਘ ਨਾਲ ਰਾਬਤਾ ਕਾਇਮ ਕਰਨ ਵਾਲਾ, ਗੱਲਬਾਤ ਕਰਨ ਵਾਲਾ ਇਹ ਸ਼ਖਸ ਖੁਦ ਨੂੰ Lucky Patial ਦੱਸ ਰਿਹਾ ਸੀ। ਇਸ ਵੱਲੋਂ ਦਾਅਵਾ ਕੀਤਾ ਗਿਆ ਕਿ ਉਸ ਰਾਤ ਹੋਈ ਵਾਰਦਾਤ ਦਾ ਅਸਲ ਨਿਸ਼ਾਨਾ ਬੰਟੀ ਬੈਂਸ ਹੀ ਸੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ PTC News ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਸ਼ਖਸ Lucky Patial ਹੀ ਹੈ, ਤੇ ਨਾ ਹੀ ਅਸੀਂ ਇਸ ਵੱਲੋਂ ਕੀਤੇ ਗਏ ਦਾਅਵਿਆਂ ਦੀ ਪੁਸ਼ਟੀ ਕਰਦੇ ਹਾਂ।
ਹਾਂਜੀ, ਕੌਣ ਬੋਲ ਰਹੇ ਜੀ?
ਹਾਂਜੀ, ਲੱਕੀ ਬੋਲ ਰਿਹਾ ਪਟਿਆਲਾ।
ਹੈਲੋ। ਇਹ ਇੱਕ ਬਰੰਟਮ ਦੇ ਵਿੱਚ ਹੋਇਆ ਜਿਹੜਾ ਹੋਇਆ ਗਾ, ਅੱਜ ਫਾਇਰਿੰਗ ਹੋਈ ਹੈ ਕੱਲ੍ਹ, ਉਹ ਕੀ ਤੁਹਾਡੇ ਵੱਲੋਂ ਕ ਕਰਾਈ ਗਈ ਹੈ ਕਹਿੰਦੇ ਜੀ, ਦੱਸ ਦੱਸੋਗੇ? ਅਤੇ ਆਹ ਜਿਹੜਾ ਮੋਹਾਲੀ ਦੇ ਵਿੱਚ ਸੀਗਾ, ਉਨਾਸੀ ਦੇ ਵਿੱਚ ਵੀ ਫਾਇਰਿੰਗ ਹੋਈ ਸੀਗੀ।
ਹਾਂ, ਬੰਟੀ ਬੈਂਸ ਵਾਲੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ, ਦੋਨੇ ਆਪਣੀਆਂ।
ਨਹੀਂ, ਉਹ ਕਿਹਦੇ ਉੱਪਰ ਚਲਾਈ ਸੀ, ਕੀ ਹੈਗਾ ਜੀ? ਆਹ ਬੰਟੀ ਬੈਂਸ ਦੇ ਵਿੱਚ ਚਲਾਈ ਸੀ? ਉਹ ਕਹਿੰਦੇ ਕੰਡਾ ਜਿਹੜੇ ਫੜੇ ਗਏ ਤੁਹਾਡੇ ਬੰਦੇ, ਉਹਨਾਂ ਨੇ ਤਾਂ ਕਹਿਣਾ ਹੈਗਾ ਵੀ ਇਹ ਜਿਹੜਾ ਹੈਗਾ ਕਟਾਣੀ ਵਾਲਾ ਸੀਗਾ, ਉਹਨੂੰ ਉਹਦੇ ਉੱਪਰ ਚਲਾਈਆਂ ਗਈਆਂ ਗੋਲੀਆਂ। ਹੈਲੋ।
ਕਟਾਣੀ ਦਾ ਓਨਰ ਕੌਣ ਹੈ, ਤੁਹਾਨੂੰ ਪਤਾ ਨਹੀਂ ਕਟਾਣੀ ਦਾ ਓਨਰ ਕੌਣ ਹੈ?
ਨਹੀਂ, ਸਾਨੂੰ ਸਾਨੂੰ ਨਹੀਂ ਪਤਾ ਜੀ ਕੌਣ ਹੈ ਜੀ।
ਬੰਟੀ ਹੈ, ਮੇਰੇ ਤੋਂ ਪੁੱਛ ਲਓ।
ਅੱਛ ਅੱਛਾ ਜੀ।
ਹਾਂ ਹਾਂ ਹਾਂ, ਉਹ ਅਸੀਂ ਮੈਂ ਇਹਨੂੰ ਡਰਾਉਣਾ ਹੀ ਸੀਗਾ, ਹੋਰ ਕੋਈ ਨਹੀਂ। ਜੇ ਮਾਰਨਾ ਹੁੰਦਾ ਤਾਂ ਮੈਂ ਮੇਰੇ ਬੰਦੇ ਉੱਥੇ ਹੀ ਸੀਗੇ, ਆ ਟੀਮ ਉੱਥੇ ਹੀ। ਮੇਰੇ ਬੰਦੇ ਨੇ ਦੇਖਿਆ ਇਹਨੂੰ, ਕਹਿੰਦੇ ਵੀ ਹਾਂ ਫਿਰ ਕੀ ਕਰਨਾ। ਮੈਂ ਤਾਂ ਜਾਣ ਕੇ ਨਹੀਂ ਮਾਰਿਆ, ਮੈਂ ਪੈਸੇ ਲੈਣੇ ਇਸ ਤੋਂ, ਮਾਰਨਾ ਥੋੜ੍ਹਾ ਨਾ, ਮਾਰੇ ਤੇ ਥੋੜ੍ਹਾ ਨਾ ਪੈਸੇ ਮਿਲਣੇ ਭਰਾਵਾ। ਹਾਂ, ਆ ਤਾਂ ਉੱਥੇ ਹੀ ਸੀਗਾ, ਜੇ ਮਾਰਨਾ ਹੁੰਦਾ ਤਾਂ ਉੱਥੇ ਹੀ ਮਾਰ ਦਿੰਦੇ, ਪਰ ਫਿਰ ਫਾਇਦਾ ਕਿਸੇ ਨੂੰ ਮਾਰ ਕੇ, ਏਡੇ ਜੋਗਾ ਹੈ ਨਹੀਂ ਆਦਮੀ ਨੂੰ ਇਹਨੂੰ ਮਾਰ ਕੇ।
ਹੂੰ ਹੂੰ।
ਮੈਂ ਯਾਰ ਮੇਰੇ ਮੇਰੀ ਗੱਲ ਸੁਣ, ਮੇਰੀ ਆਦਤ ਨਹੀਂ ਮੈਂ ਨਜਾਇਜ਼ ਬੰਦਾ ਮਾਰਾਂ ਵੀ ਐਂ ਧੱਕੇ ਤੇ ਮਾਰ ਦਵਾਂ, ਨਾਮ ਕਰਨੇ ਵਾਸਤੇ ਨਹੀਂ ਮੈਂ ਮਾਰਨਾ ਕੋਈ, ਮਾਰੂੰਗਾ ਤਾਂ ਦੁਸ਼ਮਣ ਮਾਰੂੰਗਾ।
ਹਾਂਜੀ। ਹਾਂ, ਠੀਕ ਹੈ।
ਆ ਨਹੀਂ ਮੈਂ ਪੈਸਿਆਂ ਪਿੱਛੇ ਕਿਸੇ ਨੂੰ ਮਾਰ ਦਵਾਂ, ਕੋਈ ਨਾ। ਤੇ ਮਾੜਾ ਮੋਟਾ ਨੁਕਸਾਨ ਤਾਂ ਕਰਨਾ ਹੀ ਪੈਂਦਾ, ਤਾਂ ਹੀ ਅਗਲਾ ਪੈਸੇ ਦਿੰਦਾ, ਐਂ ਕੌਣ ਦਿੰਦਾ?
ਹੂੰ ਹੂੰ ਹੂੰ।
ਤੇ ਪੈਸੇ ਵੀ ਮੈਂ ਉਸ ਤੋਂ ਲਊਂਗਾ ਜਿਹਨੇ ਕੋਈ ਗਲਤ ਕਰਿਆ ਹੋਊਗਾ, ਜਿਹਨੇ ਕੋਈ ਗਲਤ ਕੀਤਾ ਸਾਡੇ ਬੰਦੇ ਨਾਲ, ਤੇ ਤਾਂ ਇਹ ਤੋਂ ਮੈਂ ਪੈਸੇ ਲੈਣੇ ਆ।
ਹੂੰ, ਬਿਲਕੁਲ ਬਿਲਕੁਲ। ਅੱ
ਅੱਜ ਪਹਿਲਾਂ ਬਾਹਰ ਗਿਆ ਹੋਇਆ ਸੀ, ਜਦ ਕਹਿੰਦਾ ਪੰਜ ਤਰੀਕ ਨੂੰ ਮੈਂ ਜੀ ਇੰਡੀਆ ਵੇਟ ਹੀ ਕਰਦਾ ਸੀ, ਕਰਦਾ ਹੁੰਦਾ, ਮੈਨੂੰ ਪਤਾ ਨਹੀਂ ਲੱਗਿਆ। ਉਧਰ ਮੈਂ ਸਟੋਰੀ ਪਾਈ ਹੈ ਤੇ ਉਧਰ ਮੈਂ ਨਾਲ ਦੀ ਨਾਲ ਮੁੰਡੇ ਭੇਜਤੇ। ਮੈਂ ਕਿਹਾ ਇਹਨੂੰ ਪਤਾ ਤਾਂ ਲੱਗੇ ਵੀ ਹਾਂ ਕਿੰਨ- ਕਿਆ ਰਿਜ਼ਲਟ ਦਊਂਗਾ ਮੈਂ। ਹੁਣ ਜੇ ਜਾ- ਜੇ ਉੱਥੇ ਨਾ ਹੁੰਦਾ, ਆਹ ਬਾਹਰ ਹੁੰਦਾ, ਫਿਰ ਕੋਈ ਡਰ ਹੀ ਨਹੀਂ ਪੈਣਾ ਸੀ ਅਗਲੇ ਨੂੰ।
ਹੂੰ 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 ਹੂੰ।
ਅਜੇ ਵੀ ਨਹੀਂ ਦਊਗਾ ਤੇ ਹੁਣ ਵੀ ਦੇਖਿਆ ਮੈਂ ਕੀ ਕਰਦਾ, ਹਫ਼ਤੇ ਦੇ ਵਿੱਚ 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 ਹੋਰ ਨੁਕਸਾਨ ਕਰੂੰਗਾ ਇਹਦਾ ਮੈਂ। ਜਦ ਤੱਕ ਮੈਂ ਪੈਸੇ ਮੈਂ ਠੋਕ ਕੇ ਕਰਨਾ, ਜਦ ਤੱਕ ਮੈਂ ਪੈਸੇ ਨਹੀਂ ਲੈਂਦਾ ਇਹਨੂੰ ਮੈਂ ਛੱਡਦਾ ਨਹੀਂ।
ਹੂੰ ਅਤੇ ਦੂ ਦੂਜਾ ਜਿਹੜਾ ਬਰੰਟਮ ਦੇ ਵਿੱਚ ਕੈਨੇਡਾ ਦੇ ਵਿੱਚ ਕਰਾਇਆ ਗਿਆ ਘਰ ਦੇ ਵਿੱਚ, ਉਹ ਕੀ ਆ? ਉਹ ਵੀ ਤੁਹਾਡੇ ਵੱਲੋਂ ਕਰਾਇਆ ਗਿਆ? ਕੀ ਹੈ ਉਹ, ਕੀ ਹੈਗਾ, ਕਿਹਦੇ ਉੱਪਰ ਕਰਾਇਆ ਗਿਆ ਉਹ ਜੀ?
ਉਹ ਹੈਰੀ ਹੈ, ਹੈਰੀ ਹੈ ਬੰਦਾ, ਹਰ ਜਗਜੀਤ ਸਿੰਘ ਹੈਰੀ ਹੈ, ਉਹ ਟਰਾਂਸਪੋਰਟ ਹੈ ਉਹਦੀ।
ਅੱਛਾ ਜੀ। ਉਹ ਉਹਦੇ ਉਹਦੇ ਨਾਲ ਕੀ ਦੁਸ਼ਮਣੀ ਤੁਹਾਡੀ ਜੀ?
ਹਾਂਜੀ ਹਾਂਜੀ ਹਾਂਜੀ। ਯਾਰ ਉਹਨੇ ਆਪਣੇ ਬੰਦਿਆਂ ਨਾਲ ਧੋਖਾ ਕਰਿਆ ਉਹਨੇ।
ਜੀ ਹਾਂ, ਖੁਦ ਨੂੰ ਲੱਕੀ ਪਟਿਆਲ ਦੱਸਣ ਵਾਲੇ ਇਸ ਸ਼ਖਸ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਉਸ ਦਾ ਨਿਸ਼ਾਨਾ ਬੰਟੀ ਬੈਂਸ ਹੀ ਸੀ। ਨਾਲ ਹੀ ਇਹ ਵੀ ਦਾਅਵਾ ਕੀਤਾ ਗਿਆ ਕਿ ਉਹ ਬੰਟੀ ਨੂੰ ਮਾਰਨਾ ਨਹੀਂ, ਸਿਰਫ ਡਰਾ ਕੇ ਉਸ ਕੋਲੋਂ ਰੰਗਦਾਰੀ ਲੈਣਾ ਚਾਹੁੰਦੇ ਸੀ। ਜਦ ਤੱਕ ਬੰਟੀ ਬੈਂਸ ਉਸ ਨੂੰ ਪੈਸੇ ਨਹੀਂ ਦਿੰਦਾ, ਉਹ ਬੰਟੀ ਦਾ ਨੁਕਸਾਨ ਕਰਦਾ ਰਹੇਗਾ। ਕਿ ਬੀਤੇ ਦਿਨੀ ਬਰੈਂਪਟਨ 'ਚ ਵੀ ਇੱਕ ਘਰ ਤੇ ਗੋਲੀਆਂ ਉਸੇ ਵੱਲੋਂ ਚਲਾਈਆਂ ਗਈਆਂ ਸੀ।
ਜਦ ਸਾਡੇ ਸਹਿਯੋਗੀ ਪੱਤਰਕਾਰ ਦਲਜੀਤ ਵੱਲੋਂ ਖੁਦ ਨੂੰ ਲੱਕੀ ਪਟਿਆਲ ਦੱਸਣ ਵਾਲੇ ਇਸ ਸ਼ਖਸ ਨੂੰ ਸਵਾਲ ਕੀਤਾ ਗਿਆ ਕਿ ਉਹ ਕਿਹੜੇ ਰਾਹ ਤੇ ਤੁਰ ਰਿਹਾ ਹੈ, ਇਸ ਰਾਹ ਦਾ ਅੰਜਾਮ ਮਾੜਾ ਅਤੇ ਖੌਫਨਾਕ ਹੋ ਸਕਦਾ ਹੈ, ਤਾਂ ਅੱਗੋਂ ਕੀ ਜਵਾਬ ਮਿਲਿਆ, ਲਓ ਉਹ ਵੀ ਸੁਣ ਲਓ।
ਤੁਹਾਨੂੰ ਅ, ਲੱਕੀ ਜੀ ਇਹ ਨਹੀਂ ਲੱਗਦਾ ਕਿ ਕਈ ਵਾਰੀ ਹੁਣ ਕੋਈ ਅ, ਤੁਹਾਡੀ ਜਿੱਦਾਂ ਤੁਸੀਂ ਕਾਲਾਂ ਕਰਦੇ ਹੋ, ਕਈ ਹੋਰ ਵੀ ਲੋਕ ਅ, ਕਾਲਾਂ ਕਰਕੇ ਤੁਹਾਡਾ ਉਹਦਾ ਫ- ਨਜਾਇਜ਼ ਫਾਇਦਾ ਉਠਾ ਰਹੇ ਆ, ਜਾਂ ਇਹ ਰਸਤਾ ਗਲਤ ਹੈਗਾ ਜਿਹੜਾ ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਕਾਲਾਂ ਕਰਦੇ ਹੋ?
ਯਾਰ ਮੇਰੀ ਗੱਲ ਸੁਣੋ, ਹੁਣ ਜਾਂ ਤਾਂ ਸਰਕਾਰ ਸਾਨੂੰ ਤਨਖਾਹ ਲਾ ਦੇਵੇ ਵੀ ਅੱਜ ਦੇ ਗੈਂਗਸਟਰ ਨੂੰ ਤਨਖਾਹ ਲਾ ਦੇਵੇ ਸਰਕਾਰ, ਫਿਰ ਆਪਾਂ ਕੰਮ ਕਰੀਏ ਨਾ ਕਿਸੇ ਨੂੰ ਕਾਹਨੂੰ ਤੰਗ ਕਰੀਏ।
ਹੂੰ
ਜਾਂ ਸਰਕਾਰ ਤਨਖਾਹ ਲਾ ਦੇਵੇ। ਹੁਣ ਮੇਰੀ ਗੱਲ ਸੁਣੋ, ਅਸੀਂ ਪੈਸੇ ਲੈ ਰਹੇ ਹਾਂ, ਉਹ ਗਲਤ ਹੈ। ਜੇ ਪੁਲਿਸ ਵਾਲਾ ਕਿਸੇ ਤੋਂ ਪੈਸੇ ਲੈ ਰਿਹਾ ਉਹ ਸਹੀ ਹੈ। ਇਸ ਗੱਲ ਇਸ ਗੱਲ ਦਾ ਜਵਾਬ ਦਿਓ ਕਿ ਅਸੀਂ ਪੈਸੇ ਮੰਗੀਏ ਉਹ ਗਲਤ ਹੈ। ਜੇ ਪੁਲਿਸ ਵਾਲੇ ਪੈਸੇ ਲੈਣ ਤਾਂ ਕਿ ਕਿਸੇ ਨਜਾਇਜ਼ ਪਰਚਿਆਂ ਦੇ ਦਸ ਲੱਖ ਮੇਰੇ ਤੋਂ ਵੀ ਲਏ ਆ ਪੈਸੇ, ਉਹ ਦੱਸੋ ਉਹਦਾ ਹਿਸਾਬ ਕੌਣ ਹੈ?
ਅ-
ਉਹ ਠੀਕ ਹੈ ਗੱਲ।
ਹੂੰ
ਉਹਨਾਂ ਨੂੰ ਤੁਸੀਂ ਪੁੱਛਦੇ ਨਹੀਂ ਵੀ ਹਾਂ ਗੱਲ ਸਹੀ ਹੈ ਕਿ ਗਲਤ ਹੈ। ਉਹਨਾਂ ਨੂੰ ਪੁੱਛੇ ਕਰੋ ਨਾ, ਕਿਹਨੂੰ ਨਹੀਂ ਪਤਾ ਪੁਲਿਸ ਵਾਲੇ ਪੈਸੇ ਲੈ ਰਹੇ ਕਿ ਨਹੀਂ ਲੈ ਰਹੇ, ਕਿਹੜਾ ਅਫਸਰ ਨਹੀਂ ਪੈਸੇ ਲੈਂਦਾ, ਮੈਨੂੰ ਇਹ ਦੱਸੋ।
ਲੱਕੀ ਜੀ, ਇਹ ਵੀ ਆ ਆ ਵੀ ਤਾਂ ਦੇਖੋ ਨਾ ਵੀ ਅਸੀਂ ਤਾਂ ਪਰਿਵਾਰ ਦਾ ਜੀਅ ਜਾਂਦਾ, ਕਿੰਨਾ ਦੁੱਖ ਹੁੰਦਾ ਹੈ ਨਾ। ਅਗਰ ਅਗਰ ਆਪਣਾ ਰਸਤਾ ਹੈਗਾ, ਇਹ ਜਿਹੜਾ ਰਸਤਾ ਅਸੀਂ ਚੁਣਿਆ ਹੈਗਾ, ਇਹ ਵੀ ਗਲਤ ਹੈ ਨਾ, ਵੀ ਇਹਦਾ ਇਹਦਾ ਐਂਡ ਮਾੜਾ ਹੈ ਨਾ।
ਵੀਰੇ ਪਤਾ ਹੈ, ਕੋਈ ਡਰ ਨਹੀਂ, ਕੋਈ ਡਰ ਨਹੀਂ। ਇੱਕ ਮਿੰਟ, ਹੁਣ ਜੇ ਨਜਾਇਜ਼ ਪਰਚੇ ਪੈ ਗਏ ਹੁਣ ਆਪਾਂ ਤੇ, ਪਹਿਲੇ ਨਜਾਇਜ਼ ਹੋਈ ਹੋਵੇ ਤੇ ਫਿਰ ਕੀ ਕਰਨਾ ਆਪਾਂ ਨੇ?
ਹੂੰ
ਕਿਹਨੇ ਬਣਾਇਆ ਗੈਂਗਸਟਰ?
ਹੂੰ ਬਿਲਕੁਲ।
ਆਹ ਮੈਨੂੰ ਦੱਸੋ ਨਾ ਵੀ ਸਾਨੂੰ ਕਿਹੜਾ ਵੀ ਕਿਸੇ ਨੇ ਹੱਲਾ ਸ਼ੇਰੀ ਦੀ, ਸਾਡਾ ਕਿਹੜਾ ਕੋਈ ਗੁਰੂ ਹੈ ਵੀ ਹਾਂ ਅਸੀਂ ਉਹਨੂੰ ਦੇਖ ਕੇ ਬਣ ਗਏ।
ਹੂੰ ਹੂੰ ਹੂੰ।
ਵੀ ਇਹ ਤਾਂ ਇਹਨਾਂ ਨੇ ਬਣਾਇਆ, ਪੁਲਿਸ ਨੇ ਬਣਾਇਆ ਨਜਾਇਜ਼ ਪਰਚੇ ਦੇ ਕੇ।
ਤਾਂ ਜੀ ਹਾਂ, ਇੱਕ ਪਾਸੇ ਦਾਅਵਾ ਕਿ ਟਾਰਗੇਟ ਹੋਟਲ ਦਾ ਮਾਲਕ ਸੀ, ਦੂਜੇ ਪਾਸੇ ਖੁਦ ਨੂੰ ਗੈਂਗਸਟਰ ਲੱਕੀ ਪਟਿਆਲ ਦੱਸਣ ਵਾਲੇ ਸ਼ਖਸ ਦਾ ਦਾਅਵਾ ਕਿ ਟਾਰਗੇਟ ਬੰਟੀ ਬੈਂਸ ਹੀ ਸੀ ਤੇ ਨਾਲ ਹੀ ਉਹ ਅੱਗੇ ਵੀ ਇਸ ਗੀਤਕਾਰ ਦਾ ਨੁਕਸਾਨ ਕਰਦਾ ਰਹੇਗਾ। ਕਿਧਰੇ ਨਾ ਕਿਧਰੇ ਸਿੱਧੇ ਤੌਰ ਤੇ ਪੁਲਿਸ ਨੂੰ ਚੁਣੌਤੀ ਦੇਣ ਦੇ ਬਰਾਬਰ ਲੱਗਦਾ ਹੈ। ਹੁਣ ਪੁਲਿਸ ਸਾਹਮਣੇ ਚੁਣੌਤੀ ਹੈ ਇਸ ਮਾਮਲੇ ਨੂੰ ਜਲਦ ਤੋਂ ਜਲਦ ਹੱਲ ਕਰਨ ਦੀ, ਪੰਜਾਬ ਦੇ ਇੱਕ ਨਾਮਵਰ ਗੀਤਕਾਰ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਉਣ ਦੀ। ਇੱਕ ਵਾਰ ਮੁੜ ਤੋਂ ਦੱਸ ਦਈਏ ਕਿ PTC News ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਸਾਡੇ ਨਾਲ ਗੱਲਬਾਤ ਕਰਨ ਵਾਲਾ ਇਹ ਸ਼ਖਸ ਲੱਕੀ ਪਟਿਆਲ ਹੀ ਸੀ। PTC News ਦੇ ਲਈ ਚੰਡੀਗੜ੍ਹ ਤੋਂ ਦਲਜੀਤ ਸਿੰਘ ਦੀ ਰਿਪੋਰਟ।